ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਰੇਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਸਾਡੇ ਪਿੰਡ ਘਰਾਂ ਦੇ ਵਿੱਚ ਪਾਣੀ ਆਇਆ ਹੋਇਆ। ਪਾਣੀ ਇਹ ਕੋਈ ਸਾਡੇ ਸੂਆ ਨਹੀਂ ਟੁੱਟਿਆ, ਕੋਈ ਸਾਡੇ ਹੜ੍ਹ ਨਹੀਂ ਆਏ, ਕੁਛ ਨਹੀਂ ਹੋਇਆ। ਪਾਣੀ ਸਿਰਫ ਮੀਂਹ ਦਾ ਪਾਣੀ ਹੈ। ਮੀਂਹ ਦਾ ਪਾਣੀ ਵੀ ਕਿਹੜਾ, ਜਿਹੜਾ ਲੋਕਾਂ ਨੇ ਆਪਦੇ ਬਾਣਾਂ ਦੇ ਵਿੱਚੋਂ ਕੱਢ ਕੇ ਸਾਡੇ ਘਰਾਂ 'ਚ ਭੇਜਿਆ। ਉਤਲੇ ਘਰਾਂ ਨੇ, ਦਨਾਲੇ ਵਾਲੀ ਸਾਈਡ ਤੋਂ, ਨਗਲੇ ਵਾਲੀ ਸਾਈਡ ਤੋਂ, ਗੋਲੇ ਵਾਲੀ ਸਾਈਡ ਤੋਂ, ਇੱਧਰੋਂ ਲੋਕਾਂ ਨੇ ਪਾਣੀ ਕੱਢ ਕੇ ਸਾਡੇ ਬਾਣਾਂ ਦੇ ਵਿੱਚ ਭੇਜਤਾ, ਸਾਡੇ ਘਰਾਂ ਦੇ ਵਿੱਚ ਆ ਗਿਆ। ਉਸ ਪਾਣੀ ਨੂੰ ਆਏ ਨੂੰ ਅੱਜ ਤੋਂ ਚਾਰ ਦਿਨ ਹੋ ਗਏ। ਸਾਡੇ ਪਿੰਡ ਸੜਕ ਦੇ ਵਿੱਚ ਤੁਰਮ ਪਾਇਆ ਹੋਇਆ, ਉਹ ਪਾਣੀ ਅੱਗੇ ਜਾਣ ਨਹੀਂ ਦੇ ਰਹੇ। ਕਹਿੰਦੇ ਵੀ ਤੁਰਮ ਵਿੱਚ ਦੀ ਪਾਣੀ ਲੰਘਣਾ ਨਹੀਂ, ਤੁਰਮ ਬੰਦ ਪਿਆ। ਕੋਈ ਸਾਡੇ ਹਾਲੇ ਤੱਕ ਲੀਡਰ ਨੇ ਨਹੀਂ ਕਿਹਾ ਕਿ ਵੀ ਪਾਣੀ ਟਪਾਓ, ਕੋਈ ਕਿਸੇ ਨੇ ਹਾਮੀ ਨਹੀਂ ਭਰੀ। ਪਾਣੀ ਦਾ ਕੀ ਹੈ, ਹੁਣ ਮੋਟਰਾਂ ਲਾਤੀਆਂ, ਤੁਹਾਨੂੰ ਅਸੀਂ ਮੋਟਰ ਵੀ ਦਿਖਾਵਾਂਗੇ ਜਾ ਕੇ। ਮੋਟਰ ਲੱਗੀ ਨੂੰ ਤਿੰਨ ਦਿਨ ਹੋ ਗਏ ਚੱਲੀ ਜਾਂਦੀ ਨੂੰ। ਪਾਣੀ ਸਾਡੇ ਜਿੱਥੇ ਨਿਕਲਣਾ ਸੀ ਪਾਣੀ ਡਿੱਗੀ ਜਾਂਦਾ ਪਾਣੀ, ਪਰ ਜਿੱਥੇ ਨਿਕਲਣਾ ਸੀ ਉੱਥੇ ਤੁਪਕਾ ਨਹੀਂ ਆਇਆ। ਆਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ, ਆਜੋ। ਇੱਥੇ ਪਾਣੀ ਨਿਕਲਣਾ ਆ ਕੇ ਮੋਟਰ ਦਾ, ਤੇ ਹਲੇ ਤੱਕ ਇੱਥੇ ਤੁਪਕਾ ਨਹੀਂ ਆਇਆ। ਆਹ ਪਾਣੀ ਉਵੇਂ ਜੋਕਰ ਖੜਾ ਬੰਦ। ਆਹ ਦੇਖ ਲਓ, ਤੁਹਾਨੂੰ ਚੱਲਦੀ ਮੋਟਰ ਵੀ ਦਿਖਾਵਾਂਗੇ, ਜਿੱਥੋਂ ਮੋਟਰ ਚੱਲਦੀ ਹੈ ਪਾਣੀ ਡਿੱਗਦਾ। ਇੱਥੇ ਹਲੇ ਤੱਕ ਤੁਪਕਾ ਪਾਣੀ ਨਹੀਂ ਆਇਆ, ਤਿੰਨ ਦਿਨ ਹੋ ਗਏ ਮੋਟਰ ਚੱਲੀ ਜਾਂਦੀ ਨੂੰ।
ਉਧਰ ਦਿਖਾ ਦੇ ਸੂਏ 'ਚ ਪਈ ਜਾਂਦਾ।
ਹਾਂ, ਇੱਧਰ ਸੂਏ 'ਚ ਦਿਖਾ ਦੇ ਜਿਹੜਾ ਡਿੱਗਦਾ ਪਾਣੀ ਆ, ਜਾਈ ਜਾਂਦਾ ਜਿਹੜਾ ਸੂਏ 'ਚ, ਦਿਖਾ ਦੇ ਪਾਣੀ ਡਿੱਗਦਾ। ਤਿੰਨ ਦਿਨ ਹੋ ਗਏ ਪਾਣੀ ਡਿੱਗੀ ਜਾਂਦੇ ਨੂੰ।
ਬਹੁਤ ਹੋ ਜਾਂਦਾ ਪਾਣੀ ਤਾਂ ਭੈਣ ਦਾ
ਪਾਣੀ ਉੱਥੋਂ ਚੱਲੀ ਜਾਂਦੀ ਆ ਮੋਟਰ। ਆਹ ਦੇਖੋ, ਪਾਣੀ ਤਾਂ ਇੱਥੇ ਨਿਕਲੀ ਜਾਂਦਾ, ਗਾਹਾਂ ਤਾਂ ਫੇਰ ਹੀ ਜਾਊਗਾ ਜੇ ਪਾਣੀ ਗਾਹਾਂ ਤੁਰ ਜਾਵੇ। ਆਹ ਨਿਕਲੀ ਜਾਂਦਾ ਪਾਣੀ ਤਾਂ ਇੱਥੇ ਬਾਣਾ 'ਚ ਹੀ ਨਿਕਲੀ ਜਾਂਦਾ ਪਾਣੀ ਉਹਦਾ ਮੋਟਰ ਦਾ।
ਗੰਡੇ ਨੂੰ ਕਹਿੰਦੇ ਵੀ ਮੋਟਰ ਬੰਦ ਕਰਾ ਬਈ, ਇਹ ਕਹਿੰਦੇ ਉੱਥੇ ਨਿਕਲੀ ਜਾਂਦਾ ਤੁਹਾਡੀ ਭੈਣ। ਚੱਲਦੀ ਆ ਮੋਟਰ ਉੱਥੇ ਵਧੀਆ।
ਚੱਲ ਵੀ ਹੂੰ। ਆਹ ਮੋਟਰ ਲਾਈ ਹੈ ਜੀ ਪਾਣੀ ਕੱਢਣ ਵਾਸਤੇ। ਆਹ ਪਾਣੀ ਚੱਲੀ ਜਾਂਦਾ, ਮੋਟਰ ਉੱਪਰੋਂ ਸਿੱਟੀ ਜਾਂਦੀ ਆ, ਥੱਲੇ ਨਿਕਲੀ ਜਾਂਦਾ ਇੱਥੇ। ਅੱਗੇ ਕਰਕੇ ਦਿਖਾ ਦੇ ਪਾਣੀ, ਇਹਦਾ ਕੋਈ ਫਾਇਦਾ ਨਹੀਂ। ਗਾਹਾਂ ਵੀ ਅਸੀਂ ਤੁਹਾਨੂੰ ਵੀਡੀਓ 'ਚ ਦਿਖਾਇਆ, ਗਾਹਾਂ ਤੁਪਕਾ ਪਾਣੀ ਨਿਕਲਿਆ ਸੂਏ ਤੱਕ, ਹਾਲੇ ਕੁਝ ਨਹੀਂ ਪਹੁੰਚਿਆ, ਕੁਝ ਨਹੀਂ ਪਹੁੰਚਿਆ ਸੂਏ ਤੱਕ।
ਪਾਣੀ ਦਾ ਰਾਹ 'ਚ ਹੀ ਨਿਕਲੀ ਜਾਂਦਾ ਭੈਣ ਦਾ।
ਇੱਥੇ ਨਿਕਲ ਜਾਂਦਾ ਬਾਹਲਾ ਦੀ ਪਾਣੀ, ਇਹਦਾ ਕੋਈ ਫਾਇਦਾ ਨਹੀਂ ਹੈਗਾ, ਇਹਦਾ ਕੋਈ ਫਾਇਦਾ ਨਹੀਂ ਬਾਈ। ਇਹਦੇ ਨਾਲ ਤਾਂ ਇਹਨੂੰ ਪਟਾ ਦਿਓ, ਪੱਟ ਦੇਣ ਇਹਨੂੰ, ਸਾਨੂੰ ਕੋਈ ਇਹਦਾ ਫਾਇਦਾ ਨਹੀਂ। ਬਸ ਡਿੱਗ ਪੈਣਗੇ।
ਇੱਥੇ ਤੁਰਮ ਪਾਏ ਆ ਜੀ, ਆ ਮੂਹਰੇ ਇਹਨਾਂ ਨੇ ਜਾਣ ਬੁੱਝ ਕੇ ਕੋਠਾ ਪਾਤਾ ਜੀ ਵੀ ਇਹਨਾਂ ਦੇ ਘਰ ਡਿੱਗਣ। ਆਹ ਦੇਖੋ ਜੀ ਪਾਣੀ ਇੱਧਰ।
ਉਹ ਸਾਰੇ ਘਰਾਂ 'ਚ ਪਾਣੀ ਆ ਬਾਈ, ਆ ਜਿੰਨੇ ਘਰ ਦਿੰਦੇ ਆ ਸਾਰੇ ਘਰਾਂ ਦੇ ਚਾਰ ਚਫੇਰੇ ਪਾਣੀ ਆ। ਤੁਹਾਨੂੰ ਅੱਗੇ ਜਾ ਕੇ ਪਾਣੀ ਵੀ ਦਿਖਾਵਾਂਗੇ, ਘਰਾਂ ਦੇ ਆਲੇ ਦੁਆਲੇ ਵੀ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਅਗਲੀ। ਆਹ ਦੇਖੋ, ਆਹ ਖੜਾ ਮਕਾਨ ਦੇ ਮਗਰ ਪਾਣੀ ਸਾਰਾ। ਆ ਸਾਰੇ ਉਹ ਗਾਹਾਂ ਵਾਲੇ ਸਾਰੇ ਘਰਾਂ ਦੇ ਵਿੱਚ। ਇੱਧਰ ਤਾਂ ਪਹੀ ਆ ਗਈ, ਅੱਗੇ ਵੀ ਦਿਖਾਉਣੇ ਆ ਤੁਹਾਨੂੰ ਹੋਰ ਵੀ ਘਰ ਨੇ।
ਐਂ ਕਹਿੰਦਾ ਸੀ ਤਾਂ ਕਹਿੰਦਾ ਪਾਣੀ ਦੇ ਵਿੱਚ।